ਤੀਜੇ ਨੰਬਰ ਤੇ ਦੇਖੋ, ਲਹੂ ਮੂਤਣ ਦੀ ਬਿਮਾਰੀ ਹੈ। ਲਹੂ ਮੂਤਣ ਦੇ ਕੇਸ ਆਉਣੇ ਸ਼ੁਰੂ ਹੋ ਗਏ ਹੈ। ਇਹਦੇ ਬਾਰੇ ਮੈਂ ਦੇਖੋ, ਸਾਡੇ ਜਿਹੜੇ ਇੱਥੇ ਤੁਹਾਡੇ ਇਲਾਜ ਕਰਦੇ ਆ ਸਾਡੇ ਡਾਕਟਰ ਸਾਹਿਬਾਨ, ਪ੍ਰਾਈਵੇਟ ਸਰਕਾਰੀ ਜਿਹੜੇ ਵੀ ਇਲਾਜ ਕਰਦੇ ਆ, ਮੈਂ ਬੜੀ ਜ਼ਰੂਰੀ ਇੱਕ ਤੁਹਾਨੂੰ ਗੱਲ ਦੱਸੂੰਗਾ, ਬਹੁਤ ਹੀ ਜ਼ਰੂਰੀ ਜਿਹੜੀ। ਜਦੋਂ ਵੀ ਤੁਹਾਡੇ ਇੱਥੇ ਲਹੂ ਮੂਤਣ ਦਾ ਕੇਸ ਆਉਂਦਾ, ਮੱਝ ਹੈ ਚਾਹੇ ਗਾਂ ਹੈ, ਪਹਿਲਾ ਕੰਮ ਜਿਹੜਾ ਤੁਸੀਂ ਕਰਨਾ ਹੁੰਦਾ, ਤੁਹਾਨੂੰ ਆਪ ਚੀਜ਼ਾਂ ਸਿੱਖਣੀਆਂ ਪੈਣੀਆਂ, ਨਹੀਂ ਤਾਂ ਨਹੀਂ ਗੱਲ ਬਣਨੀ। ਪਹਿਲਾ ਕੰਮ ਤੁਸੀਂ ਕੀ ਕਰਨਾ ਵੀ ਪਸ਼ੂ ਦਾ ਬੁਖਾਰ ਜ਼ਰੂਰ ਚੈੱਕ ਕਰੋ, ਕਿਉਂਕਿ ਇਹ ਤਿੰਨ ਤਰ੍ਹਾਂ ਦੀ ਬਿਮਾਰੀ ਹੈ, ਪਤਾ ਲੱਗਦਾ ਨਹੀਂ ਕਈ ਵਾਰੀ। ਕਈ ਫਾਰਮਰ ਵੀ, ਕਈ ਜਿਹੜੇ ਹੈਗੇ ਅਗਾਂਹ ਵਧੂ ਫਾਰਮਰ ਵੀ ਇਹਦਾ ਗਲਤ ਇਲਾਜ ਕਰਦੇ ਰਹਿੰਦੇ ਆ। ਬੁਖਾਰ ਲੋ ਹੈ, ਨਾਰਮਲ ਹੈ ਜਾਂ ਹਾਈ ਹੈ? ਹਾਈ ਹੋਊਗਾ 105, 106 ਹੋਊਗਾ, ਠੀਕ ਹੈ ਜੀ। ਲੋ ਹੈ ਤਾਂ ਮੰਨ ਲਓ 98, 99 ਹੋਊਗਾ ਤਾਜ਼ੇ ਸੂਏ ਪਸ਼ੂਆਂ ਦੇ ਵਿੱਚ, ਤੇ ਕਈ ਪਸ਼ੂਆਂ 'ਚ ਨਾਰਮਲ ਵੀ ਹੁੰਦਾ ਹੈਗਾ। ਦੂਜੀ ਗੱਲ, ਬਹੁਤ ਜ਼ਿਆਦਾ ਜ਼ਰੂਰੀ ਗੱਲ ਹੈ, ਜਦੋਂ ਪਸ਼ੂ ਦੇ ਪਿਸ਼ਾਬ 'ਚ ਖੂਨ ਆਇਆ, ਪਹਿਲੇ ਦਿਨ ਤੁਸੀਂ ਕੱਚ ਦੇ ਗਲਾਸ 'ਚ ਉਹਦਾ ਪਿਸ਼ਾਬ ਪਾ ਕੇ ਰੱਖੋ। ਇਹ ਬਹੁਤ ਵੱਡੀ ਤੁਹਾਡੇ ਪਸ਼ੂ ਦੀ ਜਾਨ ਬਚ ਸਕਦੀ ਹੈ ਇਸ ਚੀਜ਼ ਨਾਲ ਜਿਹੜੀ ਮੈਂ ਤੁਹਾਨੂੰ ਦੱਸਣ ਲੱਗਿਆ। ਜੇ 15-20 ਮਿੰਟ ਦੇ ਵਿੱਚ ਪਿਸ਼ਾਬ ਦੇ ਵਿੱਚੋਂ ਜਿਹੜਾ ਲਾਲ ਰਕਤ ਕਣ ਸੀਗੇ, ਲਾਲ ਰੈੱਡ ਬਲੱਡ ਸੈੱਲ ਸੀਗੇ, ਤੁਸੀਂ ਕੱਚ ਦੇ ਗਲਾਸ 'ਚ ਪਾਇਆ ਪਿਸ਼ਾਬ, ਜੇ ਤਾਂ ਉਹ ਘੁਲਿਆ ਹੀ ਰਿਹਾ, ਬਿਲਕੁਲ ਭੂਰੇ ਰੰਗ ਦਾ ਰਿਹਾ, ਕੌਫੀ ਵਰਗਾ ਰਿਹਾ, ਤਾਂ ਇਹਦਾ ਮਤਲਬ ਕੀ ਹੈ? ਜੇ ਨਾਲ ਪਸ਼ੂ ਦੇ ਬੁਖਾਰ ਹੈ, ਬੁਖਾਰ ਵੀ ਹੈ ਤੇ ਪਿਸ਼ਾਬ ਘੁਲਿਆ ਵੀ ਰਿਹਾ, ਇਹਦਾ ਮਤਲਬ ਕੀ ਹੈ? ਪਸ਼ੂ ਨੂੰ ਚਿੱਚੜਾਂ ਨਾਲ ਸੰਬੰਧਿਤ ਬਿਮਾਰੀ ਹੈ ਤੇ ਪਸ਼ੂ ਨੇ ਅਗਲੇ 2 ਦਿਨ 'ਚ ਮਰ ਜਾਣਾ ਜੇ ਅਸੀਂ ਨਹੀਂ ਇਲਾਜ ਕਰਾਇਆ। ਪਰ ਜੇ ਪਿਸ਼ਾਬ ਥੱਲੇ ਬੈਠ ਗਿਆ, ਮਤਲਬ ਕਿ ਪਿਸ਼ਾਬ ਦੇ ਵਿੱਚੋਂ ਲਾਲ ਕਣ ਅੱਡ ਥੱਲੇ ਬੈਠ ਗਏ, ਤਾਂ ਇਹੋ ਜਿਹੇ ਪਸ਼ੂਆਂ ਨੂੰ ਵੀਰੋ ਅਕਸਰ ਧਿਆਨ ਰੱਖੋ, ਮੋਖ ਵੀ ਲੱਗੀ ਹੁੰਦੀ ਹੈ ਨਾਲ, ਗੋਹੇ 'ਚੋਂ ਮੁਸਕ ਆਉਂਦਾ ਬਹੁਤ ਜ਼ਿਆਦਾ। ਇਹ ਪਸ਼ੂ ਜਿਹੜੇ ਹੈਗੇ ਇਹਨਾਂ 'ਚ ਇਹ ਕੇਸ ਵੀ ਅੱਜ ਕੱਲ੍ਹ ਆਉਣੇ ਸ਼ੁਰੂ ਹੋ ਗਏ ਆ। ਮੈਂ ਕੱਲ੍ਹ ਹੀ ਦੇਖ ਕੇ ਆਇਆ ਇੱਕ ਜਗ੍ਹਾ ਬੱਕਰੀਆਂ 'ਚ ਇਹ ਕੇਸ ਆਉਣੇ ਸ਼ੁਰੂ ਹੋ ਗਏ ਆ, ਐਂਟੈਰੋਟੌਕਸੀਮੀਆ ਇਹਨੂੰ ਕਹਿੰਦੇ ਹਾਂ ਅਸੀਂ। ਇਹ ਪਸ਼ੂਆਂ ਦੇ ਵਿੱਚ ਚਿੱਚੜਾਂ ਦੀ ਬਿਮਾਰੀ ਨਹੀਂ ਹੈਗੀ, ਇਹ 'ਚ ਪੈਨਸਲੀਨ ਲੱਗਦੀ ਹੈ। ਅਸੀਂ ਅਕਸਰ ਧਿਆਨ ਨਹੀਂ ਦਿੰਦੇ ਹੈਗੇ। ਹੁਣ ਪਸ਼ੂ ਪਾਲਣ ਬਿਨਾਂ ਧਿਆਨ ਦਿੱਤੇ ਨਹੀਂ ਹੋਣਾ। ਤੇ ਜੇ ਤੁਹਾਡੇ ਪਸ਼ੂ ਦਾ ਟੈਂਪਰੇਚਰ ਨਾਰਮਲ ਹੈ ਜਾਂ ਲੋ ਹੈ, ਭਾਵੇਂ ਉਹ ਮੱਝ ਹੈ ਫਿਰ ਭਾਵੇਂ ਉਹ ਗਾਂ ਹੈ, ਇਹਦਾ ਮਤਲਬ ਕੈਲਸ਼ੀਅਮ, ਫਾਸਫੋਰਸ ਤੇ ਮੈਗਨੀਸ਼ੀਅਮ ਦੀ ਘਾਟ ਹੈ। ਇਹਦਾ ਮਤਲਬ ਉੱਥੇ ਕੀ ਹੋਊਗਾ? ਮਾਈਫੈਕਸ ਦੀ ਬੋਤਲ ਲੱਗੂਗੀ। ਇੱਕ ਚੌਥੀ ਚੀਜ਼ ਵੀ ਹੁੰਦੀ ਹੈ ਜਿਹਦੇ ਵਿੱਚ ਤੁਹਾਡੇ ਜਿਹੜੇ ਲੋਕਾਂ ਨੇ ਦੇਖੋ ਬਰਸੀਮ ਦੇ ਵਿੱਚ ਸਮੱਸਿਆ ਆ ਗਈ, ਬਰਸੀਮ ਦੇ ਵਿੱਚ ਸਰ੍ਹੋਂ ਜ਼ਿਆਦਾ ਪਾਈ ਹੈ, ਬਰਸੀਮ 'ਚ ਉੱਲੀ ਬਹੁਤ ਜ਼ਿਆਦਾ ਪੈ ਗਈ ਹੈ, ਉੱਥੇ ਤਾਂਬੇ ਦੀ ਘਾਟ ਹੋ ਜਾਂਦੀ ਹੈ, ਕਾਪਰ ਦੀ ਘਾਟ ਹੋ ਜਾਂਦੀ ਹੈ, ਉੱਥੇ ਕੁਰਾਨ 9, ਕੁਰਾਨ BH ਦੇ ਟੀਕੇ ਲੱਗਦੇ ਆ। ਇਹ ਬਿਮਾਰੀਆਂ ਦਾ ਇਲਾਜ ਅੱਖਾਂ ਮੀਚ ਕੇ ਨਹੀਂ ਹੋਣਾ। ਜਿਹਨੇ 5-10 ਪਸ਼ੂ ਰੱਖੇ ਆ, ਉਹਨੂੰ ਚੀਜ਼ਾਂ ਸਿੱਖਣੀਆਂ ਪੈਣੀਆਂ, ਸਮਝਣੀਆਂ ਪੈਣੀਆਂ, ਕਰਨੀਆਂ ਪੈਣੀਆਂ, ਨਹੀਂ ਤਾਂ ਨਹੀਂ ਕੰਮ ਚੱਲਣਾ ਹੈਗਾ।